ਮੂਲੀ ਦੇ ਨਾਲ ਤੁਸੀਂ ਆਪਣੀ ਪੰਜ ਐਮ ਐਮ ਤੋਂ ਲੈ ਕੇ ਅੱਠ ਐਮ ਐਮ ਤੱਕ ਦੀ ਪੱਥਰੀ ਜਿਹੜੀ ਬਾਹਰ ਕੱਢ ਸਕਦੇ ਹੋ। ਤੁਹਾਨੂੰ ਕਿੰਨੀ ਮਰਜ਼ੀ ਪੁਰਾਣੀ ਕਬਜ਼ ਹੈ ਜਾਂ ਤੁਹਾਡੇ ਅਫਾਰਾ ਬਣਿਆ ਰਹਿੰਦਾ ਹੈ ਪੇਟ ਨੂੰ ਜਾਂ ਗੈਸ ਬਹੁਤ ਬਣਦੀ ਹੈ, ਉਸ ਨੂੰ ਵੀ ਠੀਕ ਕਰ ਸਕਦੇ ਹੋ। ਇਸ ਦੇ ਮੂਲੀਆਂ ਦੇ ਪੱਤਿਆਂ ਦੇ ਤੁਸੀਂ ਪਰਾਂਠੇ ਵੀ ਬਣਾ ਕੇ ਖਾ ਸਕਦੇ ਹੋ। ਇਸ ਨੂੰ ਵਰਤਣ ਦਾ ਜਿਹੜਾ ਤਰੀਕਾ ਉਹ ਅੱਡੋ ਅੱਡ ਹੈ। ਜਿਹੜੇ ਮੇਰੇ ਵੀਰਾਂ ਦੇ ਬਹੁਤ ਜ਼ਿਆਦਾ ਪੱਥਰੀ ਦਾ ਦਰਦ ਹੁੰਦਾ ਹੈ ਜਾਂ ਪੰਜ ਐਮ ਐਮ ਤੋਂ ਲੈ ਕੇ ਅੱਠ ਐਮ ਐਮ ਤੱਕ ਦੀ ਪੱਥਰੀ ਹੈ, ਉਹਨਾਂ ਨੇ ਇਸ ਨੂੰ ਜਿਹੜਾ ਵਰਤਣਾ ਹੈ, ਤੁਸੀਂ ਤਾਜ਼ੀ ਮੂਲੀ ਲੈ ਲੈਣੀ ਹੈ। ਦੇਖੋ, ਮੂਲੀ ਤਿੰਨ ਚਾਰ ਮਹੀਨੇ ਸਾਨੂੰ ਸਰਦੀਆਂ ਦੇ ਦਿਨਾਂ 'ਚ ਮਿਲਦੀ ਹੈ, ਤਾਂ ਇਸ ਨੂੰ ਤਾਜ਼ੀ ਮੂਲੀ ਨੂੰ ਪੱਟ ਕੇ ਇਸ ਨੂੰ ਕੱਦੂਕਸ ਕਰਨਾ ਹੈ। ਕੱਦੂਕਸ ਕਰਕੇ ਤੁਸੀਂ ਇਸ ਦਾ ਨਿਚੋੜ ਕੇ ਰਸ ਕੱਢ ਲੈਣਾ ਹੈ ਜੀ। ਰਸ ਕੱਢ ਕੇ ਲਗਭਗ ਪੌਣਾ ਗਲਾਸ ਤੁਸੀਂ ਰਸ ਦਾ ਲੈਣਾ ਹੈ। ਉਸ ਦੇ ਅੰਦਰ ਇੱਕ ਤੁਸੀਂ ਨਿੰਬੂ ਨਿਚੋੜਨਾ ਹੈ, ਇੱਕ ਨਿੰਬੂ ਨਿਚੋੜਨਾ ਹੈ, ਇੱਕ ਚੁਟਕੀ ਤੁਸੀਂ ਹਲਕੀ ਜਿਹੀ ਸੇਂਧਾ ਨਮਕ ਦੀ ਪਾ ਕੇ ਇਸ ਨੂੰ ਘੋਲ ਕੇ ਸਵੇਰੇ ਖਾਲੀ ਪੇਟ ਪੀਣਾ ਹੈ। ਇਸੇ ਤਰੀਕੇ ਦੇ ਨਾਲ ਸ਼ਾਮ ਨੂੰ ਖਾਲੀ ਪੇਟ ਪੀਣਾ ਹੈ, ਰੋਟੀ ਖਾਣ ਤੋਂ ਇੱਕ ਘੰਟਾ ਪਹਿਲਾਂ, ਤੇ ਇੱਕ ਘੰਟੇ ਤੱਕ ਬਾਅਦ 'ਚ ਤੁਸੀਂ ਕੁਛ ਨਹੀਂ ਖਾਣਾ। ਤਿੰਨ ਦਿਨਾਂ ਦੇ ਵਿੱਚ ਤੁਹਾਡੀ ਪੰਜ ਐਮ ਐਮ ਤੱਕ ਦੀ ਪੱਥਰੀ ਮਤਲਬ ਆਪਣੇ ਆਪ ਹੀ ਖੁਰ ਕੇ ਨਿਕਲ ਜੇਗੀ। ਇੱਕ ਹਫ਼ਤਾ ਕਰੋਗੇ ਤਾਂ ਅੱਠ ਅੱਠ ਐਮ ਐਮ ਤੱਕ ਦੀ ਪੱਥਰੀ ਆਪਣੇ ਆਪ ਹੀ ਪਿਘਲ ਕੇ ਬਾਹਰ ਨਿਕਲ ਜੇਗੀ। ਇਹ ਅੱਠ ਐਮ ਐਮ ਤੋਂ ਜ਼ਿਆਦਾ ਦੀ ਪੱਥਰੀ ਤੇ ਫਾਰਮੂਲਾ ਕੰਮ ਨਹੀਂ ਕਰੇਗਾ। ਜਿਹੜੇ ਮੇਰੇ ਵੀਰਾਂ ਦੇ ਇਸ ਤੋਂ ਜ਼ਿਆਦਾ ਵੱਡੀ ਪੱਥਰੀ ਹੈ, ਉਹ ਇਸ ਪ੍ਰਕਿਰਿਆ ਨੂੰ ਨਾ ਕਰਨ। ਤੇ ਹੁਣ ਜਿਹੜੇ ਮੇਰੇ ਵੀਰਾਂ ਨੂੰ ਬਹੁਤ ਜ਼ਿਆਦਾ ਮਤਲਬ ਮੂਲੀ ਖਾਂਦੇ ਨੇ, ਬਹੁਤ ਜ਼ਿਆਦਾ ਗੰਦੀ ਗੈਸ ਪਾਸ ਹੁੰਦੀ ਹੈ ਜਾਂ ਗੰਦੇ ਡਕਾਰ ਹੁੰਦੇ ਨੇ, ਤਾਂ ਜਿਹੜਾ ਅਸਲ ਇਹਨੂੰ ਤਰੀਕਾ ਹੈ ਖਾਣ ਦਾ, ਤੁਹਾਡੇ ਪੇਟ ਨੂੰ ਵੀ ਇਹ ਸਾਫ਼ ਕਰੇਗੀ, ਤੁਹਾਡੇ ਪੇਟ ਸੰਬੰਧੀ ਬਿਮਾਰੀਆਂ ਵੀ ਖਤਮ ਕਰੇਗੀ ਤੇ ਤੁਹਾਡੇ ਗੰਦੀ ਗੈਸ ਵੀ ਪਾਸ ਨਹੀਂ ਹੋਏਗੀ। ਤੁਸੀਂ ਤਾਜ਼ੀ ਮੂਲੀ ਲੈ ਲੈਣੀ ਹੈ, ਉਸ ਨੂੰ ਚਾਰ ਫਾੜ ਕਰ ਲਓ, ਚਾਹੇ ਉਸ ਦੇ ਦੋ ਫਾੜ ਕਰ ਲਓ, ਉੱਪਰ ਉਹਨੂੰ ਛਿੱਲ ਦਿਓ, ਛਿਲਕਾ ਇਸ ਦਾ ਲਾ ਦਿਓ। ਤਾਂ ਰਾਤ ਦੇ ਸਮੇਂ ਤੁਸੀਂ ਇਸ ਨੂੰ ਸੇਂਧਾ ਨਮਕ ਲਾ ਕੇ ਇੱਕ ਕੱਪੜੇ ਦੇ ਵਿੱਚ ਲਪੇਟ ਕੇ ਰੱਖ ਦਿਓ ਜਾਂ ਕਿਸੇ ਛਾਨਣੀ ਦੇ ਵਿੱਚ ਇਸ ਨੂੰ ਰੱਖ ਦਿਓ ਉੱਪਰੋਂ ਢੱਕ ਕੇ, ਤਾਂ ਕਿ ਇਹਦਾ ਜਿਹੜਾ ਪਾਣੀ ਹੈ ਉਹ ਸਾਰੀ ਰਾਤ ਨਮਕ ਦੇ ਨਾਲ ਨੁੱਚੜ ਜੇ, ਜਿਹੜਾ ਗੰਦਾ ਪਾਣੀ ਜਿਹਦੇ ਕਰਕੇ ਆਪਾਂ ਨੂੰ ਗੰਦੇ ਡਕਾਰ ਆਉਂਦੇ ਨੇ ਤੇ ਗੰਦਾ ਹੀ ਗੈਸ ਪਾਸ ਹੁੰਦੀ ਹੈ। ਸਾਰੀ ਰਾਤ ਪਿਆ ਰਹਿਣ ਦਿਓ। ਸਵੇਰੇ ਉੱਠ ਕੇ ਤੁਸੀਂ ਇਸ ਨੂੰ ਖਾਲੀ ਪੇਟ ਚਬਾਣਾ ਹੈ, ਚਬਾਣਾ ਹੈ, ਬਹੁਤ ਜ਼ਿਆਦਾ ਚਬਾ ਕੇ ਖਾਣਾ ਹੈ ਇਸ ਨੂੰ, ਤਾਂ ਤੁਹਾਡੇ ਜਿੰਨੀ ਮਰਜ਼ੀ ਗੈਸ ਬਣਦੀ ਹੈ, ਤੁਹਾਨੂੰ ਅਫਾਰਾ ਰਹਿੰਦਾ ਹੈ, ਤੁਹਾਡੀ ਕਿੰਨੀ ਸਾਲਾਂ ਬੱਧੀ ਪੁਰਾਣੀ ਕਬਜ਼ ਹੈ ਜਾਂ ਸਰੀਰ ਦੇ ਵਿੱਚ ਕਿਸੇ ਪ੍ਰਕਾਰ ਦੀਆਂ ਦਰਦਾਂ ਵੀ ਨੇ, ਜਾਂ ਫਿਰ ਤੁਹਾਨੂੰ ਮੰਨ ਲਓ ਵੀ ਪੀਲੀਏ ਦੀ ਸ਼ਿਕਾਇਤ ਹੈ, ਇਹ ਬਿਲਕੁਲ ਉਸ ਚੀਜ਼ ਨੂੰ ਖਤਮ ਕਰ ਦਿੰਦੀ ਹੈ। ਇਸ ਪ੍ਰਕਿਰਿਆ ਨੂੰ ਤੁਸੀਂ ਲਗਾਤਾਰ ਕਰਨਾ ਹੈ। ਤਿੰਨ ਚਾਰ ਮਹੀਨੇ ਰਹਿੰਦੀ ਹੈ, ਮੂਲੀ ਦਾ ਜਿਹੜਾ ਸੀਜ਼ਨ ਹੁੰਦਾ ਹੈ, ਤਿੰਨ ਚਾਰ ਮਹੀਨੇ ਅਗਰ ਤੁਸੀਂ ਲਗਾਤਾਰ ਕਰੋਗੇ ਤਾਂ ਸਾਲ ਇੱਕ ਤੁਹਾਨੂੰ ਪੇਟ ਸੰਬੰਧੀ ਕੋਈ ਰੋਗ ਹੋ ਹੀ ਨਹੀਂ ਸਕਦਾ। ਪੇਟ ਸੰਬੰਧੀ ਰੋਗ ਨਹੀਂ ਹੋਏਗਾ, ਪੇਟ ਸਵਸਥ ਸਾਡੀ ਸਿਹਤ ਸਵਸਥ ਰਹਿੰਦੀ ਹੈ। ਹੁਣ ਜਿਹੜੇ ਇਸ ਦੇ ਪੱਤੇ ਹਨ, ਜਿਵੇਂ ਆਪਾਂ ਮੇਥੀ ਦੇ ਜਾਂ ਮੇਥੇ ਦੇ ਪਰਾਂਠੇ ਬਣਾ ਕੇ ਖਾਂਦੇ ਹਾਂ, ਉਸ ਤਰ੍ਹਾਂ ਮੂਲੀ ਦੇ ਪੱਤੇ ਵੇਸਟ ਨਾ ਕਰਿਆ ਕਰੋ। ਤੁਸੀਂ ਇਹਨਾਂ ਨੂੰ ਆਪਣੀ ਰੋਟੀ ਦੇ ਵਿੱਚ ਪਰਾਂਠੇ ਦੇ ਤੌਰ 'ਤੇ ਪਾ ਕੇ ਬਣਾ ਕੇ ਖਾ ਸਕਦੇ ਹੋ। ਤੁਹਾਡੇ ਸਰੀਰ ਦੇ ਵਿੱਚ ਇਹ ਕੈਲਸ਼ੀਅਮ ਦੀ ਵੀ ਘਾਟ ਪੂਰੀ ਕਰਦੀ ਹੈ ਅਤੇ ਸਾਡੇ ਪੇਟ ਦੇ ਵਿੱਚ ਕਦੇ ਵੀ ਗੈਸ, ਤੇਜ਼ਾਬ ਜਾਂ ਸਾਨੂੰ ਅਫਾਰਾ ਨਹੀਂ ਹੋਣ ਦਿੰਦੀ। ਕੁਦਰਤੀ ਚੀਜ਼ ਹੈ, ਇਸ ਨੂੰ ਜ਼ਰੂਰ ਵਰਤੋ। ਤਿੰਨ ਚਾਰ ਮਹੀਨੇ ਜ਼ਰੂਰ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ, ਸਾਲ ਆਪਣੇ ਸਰੀਰ ਨੂੰ ਤੰਦਰੁਸਤ ਰੱਖੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।